ਲੋ ਜੀ, ਅੱਜ ਆਪਾਂ ਤਰਬੂਜ ਨੂੰ ਸੌਖੇ ਤਰੀਕੇ ਨਾਲ ਕੱਟ ਕੇ ਖਾਣ ਦਾ ਤਰੀਕਾ ਦੱਸਾਂਗੇ ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਚਲੋ ਦਿਖਾਉਣੇ ਆ ਤੁਹਾਨੂੰ ਕਿੱਦਾਂ ਕੱਟਦੇ ਆ ਆਪਾਂ ਤਰਬੂਜ, ਵੀਡੀਓ ਦੇਖ ਲਿਓ ਐਂਡ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਬਹੁਤ ਹੀ ਕੰਮ ਦੀ ਵੀਡੀਓ ਆ ਜੀ, ਦੇਖ ਲਿਓ ਧਿਆਨ ਨਾਲ, ਸਾਰਿਆਂ ਦੇ ਕੰਮ ਆਉਣ ਵਾਲੀ ਹੈ। ਤੇ ਆਪਾਂ ਦੱਸਦੇ ਹਾਂ ਤੁਹਾਨੂੰ ਤਰਬੂਜ ਆ ਜਿਹੜਾ ਸੌਖੇ ਤਰੀਕੇ ਨਾਲ ਕਿੱਦਾਂ ਆਪਾਂ ਕੱਟ ਕੇ ਖਾ ਸਕਦੇ ਹਾਂ। ਤੇ ਵੈਸੇ ਇਹਦਾ ਵਾਹਵਾ ਝੰਜਟ ਜਿਹਾ ਹੋ ਜਾਂਦਾ, ਇੱਕ ਤਾਂ ਬੀਜ ਹੁੰਦੇ ਆ ਇਹਦੇ ਵਿੱਚ ਤੇ ਇੱਕ ਫਾੜੀਆਂ ਜੇ ਲੰਬੀਆਂ ਜਿਹੀਆਂ ਹੋ ਜਾਣ ਤਾਂ ਫਿਰ ਉਹ ਖਾਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਤੇ ਇਹਨੂੰ ਇਸ ਤਰ੍ਹਾਂ ਤੁਸੀਂ ਟੇਢਾ ਕੱਟ ਲਓ ਤੇ ਆਪਾਂ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਕੱਟ ਰਹੇ ਹਾਂ ਕਿਉਂਕਿ ਸਾਰਾ ਫਿਰ ਖਾਧਾ ਨਹੀਂ ਜਾਣਾ, ਇਹ ਪੰਜ ਛੇ ਕਿਲੋ ਦਾ ਤਰਬੂਜ ਹੈਗਾ। ਤੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਕੱਟ ਰਹੇ ਹਾਂ ਤੇ ਬਾਕੀ ਦਾ ਆਪਾਂ ਰੱਖਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿੱਦਾਂ ਰੱਖਣਾ ਇਹਨੂੰ ਆਪਾਂ ਇੱਕ ਦੋ ਦਿਨ ਵਾਸਤੇ ਕੱਟੇ ਹੋਏ ਨੂੰ। ਤੇ ਇਹਨੂੰ ਆਪਾਂ ਅਲੱਗ ਕਰ ਲੈਂਦੇ ਹਾਂ। ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, Mehraj Rasoi channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਲਓ ਜੀ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਮੁੱਧਾ ਮਾਰ ਲੈਣਾ ਜਿਹੜਾ ਆਪਾਂ ਕੱਟਣ ਵਾਸਤੇ ਲਾਇਆ ਨਾਲੋਂ। ਤੇ ਇਸ ਤਰ੍ਹਾਂ ਪਹਿਲਾਂ ਇਹਦੀਆਂ ਲੰਬੀਆਂ ਫਾੜੀਆਂ ਕੱਟ ਲੈਣੀਆਂ ਆਪਾਂ। ਕਰਦ ਤੁਸੀਂ ਥੋੜ੍ਹੀ ਜਿਹੀ ਤਿੱਖੀ ਲੈ ਲਿਓ ਕਿਉਂਕਿ ਹਾਰਡ ਹੁੰਦਾ ਉੱਪਰੋਂ। ਤੇ ਇਹ ਥੋੜ੍ਹਾ ਜ਼ਿਆਦਾ ਪੱਕਿਆ, ਥੋੜ੍ਹਾ ਹਾਰਡ ਜਿਹਾ ਜ਼ਿਆਦਾ ਹੀ ਹੈ ਇਹ, ਕਿਉਂਕਿ ਮੈਂ ਵੱਡਾ ਦੇਖ ਕੇ ਐ ਲਿਆ ਸੀ, ਮੈਂ ਕਿਹਾ ਪੱਕਿਆ ਹੁੰਦਾ ਮਿੱਠਾ ਹੁੰਦਾ ਹੈ ਨਾ ਵੱਡਾ ਤਰਬੂਜ ਹੁੰਦਾ ਜਿਹੜਾ। ਤੇ ਜਿਹੜੇ ਛੋਟੇ ਹੁੰਦੇ ਆ ਉਹ ਕੱਚੇ ਹੁੰਦੇ ਆ, ਕਈ ਵਾਰ ਵਿੱਚੋਂ ਮਿੱਠੇ ਨਹੀਂ ਨਿਕਲਦੇ। ਤੇ ਵੱਡਾ ਤਰਬੂਜ ਹੁੰਦਾ ਜਿਹੜਾ ਪੱਕ ਜਾਂਦਾ, ਤੇ ਤਾਂ ਕਰਕੇ ਫਿਰ ਮੈਂ ਪੰਜ ਛੇ ਕਿੱਲੋ ਦਾ ਲਿਆ ਸੀਗਾ। ਤੇ ਲੋ ਜੀ, ਹੁਣ ਆਪਾਂ ਇਹਨੂੰ ਟੇਢੇ ਲੋਟ ਕੱਟ ਲੈਣਾ ਇਸ ਤਰ੍ਹਾਂ। ਦੇਖੋ, ਸਿੱਧੀਆਂ ਫਾੜੀਆਂ ਕੱਟ ਲਈਆਂ ਤੇ ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ ਟੇਢਾ ਇਸ ਤਰ੍ਹਾਂ। ਤੇ ਬਹੁਤ ਹੀ ਵਧੀਆ ਫਾੜੀਆਂ ਨਿਕਲਦੀਆਂ ਇਸ ਤਰ੍ਹਾਂ ਕੱਟ ਕੇ, ਤੇ ਖਾਣ 'ਚ ਬਹੁਤ ਹੀ ਆਸਾਨੀ ਰਹਿੰਦੀ ਹੈ। ਤੇ ਉਸ ਤਰ੍ਹਾਂ ਹੱਥ ਜੇ ਨਹੀਂ ਸਾਰੇ ਗੰਦੇ ਹੁੰਦੇ ਜਿਵੇਂ ਆਪਾਂ ਖਾਂਦੇ ਹਾਂ ਨਾ, ਇਹ 'ਚ ਪਾਣੀ ਵੱਧ ਹੁੰਦਾ ਨਾ, ਤੇ ਇੱਕ ਬੀਜ ਹੁੰਦੇ ਆ ਤੇ ਹੱਥ ਜੇ ਗੰਦੇ ਹੋ ਜਾਂਦੇ ਆ ਫਿਰ। ਇਸ ਤਰ੍ਹਾਂ ਤੁਸੀਂ ਫਾੜੀ ਚੱਕੋ ਤੇ ਖਾਓ, ਬਹੁਤ ਹੀ ਵਧੀਆ ਆਸਾਨ ਤਰੀਕੇ ਦੇ ਨਾਲ ਕੱਟਿਆ ਜਾਂਦਾ ਇਸ ਤਰ੍ਹਾਂ। ਤੇ ਨਾਲੇ ਬਾਕੀ ਦਾ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿੱਦਾਂ ਰੱਖਣਾ ਆਪਾਂ ਜੇ ਇਹਨੂੰ ਇੱਕ ਦੋ ਦਿਨ ਰੱਖਣਾ ਹੋਵੇ ਤਾਂ। ਤੇ ਆਹ ਦੇਖੋ ਜੀ, ਕੱਟ ਕੇ ਤਿਆਰ ਆ। ਇਸ ਤਰ੍ਹਾਂ ਫਾੜੀਆਂ ਕੱਢ ਲਓ ਇਹਦੇ ਵਿੱਚੋਂ ਤੇ ਇਸ ਤਰ੍ਹਾਂ ਖਾਣਾ ਬਹੁਤ ਹੀ ਆਸਾਨ ਹੋ ਜਾਂਦਾ। ਦੇਖੋ ਕਿੰਨੀਆਂ ਸੋਹਣੀਆਂ ਫਾੜੀਆਂ ਬਣ ਗਈਆਂ। ਤੇ ਹੁਣ ਇਹਦੇ ਵਿੱਚ ਆਪਾਂ ਸਟਿੱਕ ਲਾ ਦਿੰਦੇ ਹਾਂ। ਤੇ ਚਲੋ ਇਹ ਤਾਂ ਬੱਚਿਆਂ ਦੇ ਕੰਮ ਹੁੰਦੇ ਆ ਹਨਾ, ਆਪਾਂ ਤਾਂ ਵੈਸੇ ਹੀ ਲਾ ਰਹੇ ਆ ਵੀਡੀਓ ਬਣਾ ਬਣਾਉਂਦੇ ਕਰਕੇ, ਤੇ ਉਹ ਤਾਂ ਆਪਾਂ ਇੱਦਾਂ ਹੀ ਖਾ ਲੈਣਾ ਇਹ। ਤੇ ਚਲੋ ਬੱਚਿਆਂ ਨੂੰ ਤਾਂ ਹੁੰਦਾ ਹੈ ਨਾ ਇਸ ਤਰ੍ਹਾਂ ਖਾਈਏ, ਇਸ ਤਰ੍ਹਾਂ ਖਾਈਏ। ਤੇ ਇਹ ਆਪਾਂ ਤੁਹਾਨੂੰ ਵੀਡੀਓ ਲਾ ਕੇ ਦਿਖਾ ਰਹੇ ਹਾਂ। ਇਸ ਤਰ੍ਹਾਂ ਤੁਸੀਂ ਜੇ ਕਿਸੇ ਨੂੰ ਬੱਚਿਆਂ ਨੂੰ ਦੇਣੀ ਹੈ ਚੀਜ਼ ਤਾਂ ਸਟਿੱਕ ਲਾ ਕੇ ਇਸ ਤਰ੍ਹਾਂ ਦੇ ਸਕਦੇ ਹੋ, ਕੁਲਫੀ ਵਾਂਗੂ ਫੜ ਕੇ ਖਾ ਲੈਣਗੇ ਉਹ ਇਸ ਤਰ੍ਹਾਂ। ਤੇ ਦੇਖੋ ਜੀ, ਕਿੰਨੀਆਂ ਵਧੀਆ ਫਾੜੀਆਂ ਜਿਹੜੀਆਂ ਕੱਟੀਆਂ ਗਈਆਂ। ਲਓ ਜੀ, ਸਟਿੱਕ ਦੇ ਵਿੱਚ ਆ ਗਈ ਆ ਫਾੜੀ। ਇਸ ਤਰ੍ਹਾਂ ਹੀ ਤੁਸੀਂ ਚੱਕ ਕੇ ਬੱਚੇ ਨੂੰ, ਛੋਟੇ ਨੂੰ ਵੀ ਫੜਾ ਸਕਦੇ ਹੋ ਨਾ, ਜਿਵੇਂ ਕੁਲਫੀ ਹੁੰਦੀ ਹੈ। ਤੇ ਇਸ ਤਰ੍ਹਾਂ ਤੁਸੀਂ ਜਿਹੜਾ ਕੱਟ ਸਕਦੇ ਹੋ ਤਰਬੂਜ, ਤੇ ਬਹੁਤ ਹੀ ਆਸਾਨ ਤਰੀਕਾ ਇਹ, ਤੇ ਖਾਣ 'ਚ ਵੀ ਵਧੀਆ ਤੇ ਕੱਟਣ 'ਚ ਵੀ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਊਂ ਆਪਾਂ ਵੈਸੇ ਅੱਗੇ ਲੰਬੀਆਂ ਜਿਹੀਆਂ ਫਾੜੀਆਂ ਕੱਟ ਲੈਂਦੇ ਆ ਨਾ, ਤੇ ਉਹ ਖਾਧਾ ਨਾ ਜਾਂਦਾ ਫਿਰ, ਤੇ ਚਾਹੇ ਵਿੱਚੋਂ ਪੀਸ ਕੱਢਣੇ ਪੈਂਦੇ ਆ ਇਹਦੇ। ਤੇ ਇਸ ਤਰ੍ਹਾਂ ਬਹੁਤ ਹੀ ਆਸਾਨ ਤਰੀਕਾ। ਜੇ ਵਿੱਚੋਂ ਪੀਸ ਕੱਢ ਲਈਏ, ਜੇ ਕੋਈ ਦਸ ਵੀਹ ਮਿੰਟ ਆਪਾਂ ਰੱਖ ਦਈਏ ਕੱਢ ਕੇ, ਫਿਰ ਊਂ ਪਿਲਪਿਲਾ ਜਿਹਾ ਹੋ ਜਾਂਦਾ ਇਹ। ਤੇ ਇਸ ਤਰ੍ਹਾਂ ਜੇ ਆਪਾਂ ਛਿਲਕੇ ਦੇ ਨਾਲ ਹੀ ਇਹ ਫਾੜੀਆਂ ਜਿਹੜੀਆਂ ਰੱਖਣੀਆਂ ਵੀ ਹੋਣ ਦਸ ਵੀਹ ਮਿੰਟ, ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ ਗਾ, ਖਰਾਬ ਨਹੀਂ ਹੁੰਦੀਆਂ ਇਹ। ਤੇ ਰੱਖ ਵੀ ਸਕਦੇ ਆਪਾਂ, ਜਿਵੇਂ ਹੁਣ ਇਹਨੂੰ ਮੈਂ ਸਵੇਰੇ ਕੱਟ ਰਹੀ ਹਾਂ ਤੇ ਅਸੀਂ ਖਾਣਾ ਹੈਗਾ ਦੁਪਹਿਰੇ, ਇਹਨੂੰ ਮੈਂ ਠੰਡਾ ਲਾਉਣਾ ਫਰਿੱਜ ਦੇ ਵਿੱਚ ਤੇ ਠੰਡਾ ਹੋ ਜੂ ਦੁਪਹਿਰ ਤੱਕ, ਤੇ ਇਹਨੂੰ ਕੁਛ ਨਹੀਂ ਹੋਣਾ ਗਾ, ਇਹ ਪਿਲਪਿਲਾ ਜਿਹਾ ਨਹੀਂ ਹੋਣਾ ਹੈਗਾ। ਤੇ ਜੇ ਵਿੱਚੋਂ ਵਿੱਚੋਂ ਆਪਾਂ ਪੀਸ ਕੱਟ ਕੇ ਰੱਖ ਦਿੰਦੇ ਤਾਂ ਫਿਰ ਉਹ ਪਿਲਪਿਲੇ ਜਿਹੇ ਹੋ ਜਾਂਦੇ ਆ। ਤੇ ਜੇ ਤੁਸੀਂ ਛਿਲਕੇ ਦੇ ਨਾਲ ਆਸਾਨ ਤਰੀਕੇ ਦੇ ਨਾਲ ਕੱਟਣਾ ਤਰਬੂਜ, ਤਾਂ ਇਸ ਤਰ੍ਹਾਂ ਕੱਟ ਕੇ ਦੇਖਿਓ, ਬਹੁਤ ਹੀ ਵਧੀਆ ਕੱਟਿਆ ਜਾਂਦਾ ਤੇ ਬਹੁਤ ਹੀ ਸੌਖਾ, ਖਾਣ 'ਚ ਵੀ ਬਹੁਤ ਸੌਖਾ ਰਹਿੰਦਾ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਲਾ ਕੇ ਤੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ, ਤੇ ਦੁਪਹਿਰੇ ਆਪਾਂ ਖਾਵਾਂਗੇ ਇਹਨਾਂ ਨੂੰ ਇੱਕ ਡੇਢ ਵਜੇ, ਉਦੋਂ ਠੰਡੇ ਹੋ ਜਾਣਗੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਖਾਵਾਂਗੇ। ਤੇ ਹੁਣ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ। ਲੂਣ ਲਾ ਕੇ ਵੀ ਖਾ ਸਕਦੇ ਹੋ ਤੁਸੀਂ, ਲੂਣ ਨਾਲ ਇਹ ਵਧੀਆ ਹਜ਼ਮ ਛੇਤੀ ਆ ਜਾਂਦਾ ਤੇ ਨਾਲੇ ਟੇਸਟੀ ਲੱਗਦਾ। ਇਹ ਆਪਾਂ ਰੱਖਣਾ ਜਿਹੜਾ ਹੁਣ ਇਹ ਸਾਰਾ ਤਾਂ ਖਾਧਾ ਨਹੀਂ ਜਾਣਾ ਵੱਡਾ ਵਾਲਾ ਹਨਾ, ਇਹਨੂੰ ਇਸ ਤਰ੍ਹਾਂ ਮੂਧਾ ਮਾਰ ਕੇ ਰੱਖ ਦੇਣਾ, ਕੁਛ ਨਹੀਂ ਹੁੰਦਾ ਇਹਨੂੰ, ਖਰਾਬ ਨਹੀਂ ਹੁੰਦਾ ਇਹ। ਜੇ ਸਿੱਧਾ ਰੱਖ ਦਈਏ ਫਿਰ ਨਾਲੇ ਤਾਂ ਸਮਾਨ 'ਚ ਸਮੈਲ ਪੈ ਜਾਂਦੀ ਹੈ ਤੇ ਨਾਲੇ ਪਿਲਪਿਲਾ ਜਿਹਾ ਜ਼ਿਆਦਾ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਤੁਸੀਂ ਰੱਖ ਸਕਦੇ ਹੋ ਜੀ। ਨਵੀਂ ਵੀਡੀਓ ਦੇ ਨਾਲ।